ਕੌਣ ਹੈ ਸਤਪ੍ਰੀਤ ਸਿੰਘ ਸੱਤਕ ਜਦੋਂ ਹੁਣ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਕਿ 13 14 ਤੋਂ ਗਾਇਬ ਹੋਇਆ ਨਾਮ 2025 ਦੇ ਵਿੱਚ ਇੱਕਦਮ ਚਰਚਿਤ ਕਿਵੇਂ ਹੋ ਗਿਆ ਕਿਉਂਕਿ ਵੱਖ-ਵੱਖ ਜਾਂਚਾਂ ਦੇ ਵਿੱਚ ਜਦੋਂ ਇੰਟਰਨੈਸ਼ਨਲ ਡਰੱਗ ਰੈਕੋਰਡ ਦੀ ਗੱਲ ਆਉਂਦੀ ਹੈ ਜਦੋਂ ਭੋਲੇ ਨੇ ਨਾਮ ਲਿਆ ਸੀ ਵਿਕਰਮ ਮਜੀਠੀਆ ਦਾ ਉਸ ਤੋਂ ਬਾਅਦ ਸਤਪ੍ਰੀਤ ਸੱਤਾ ਦੇ ਚਰਚੇ ਸ਼ੁਰੂ ਹੋਏ ਸਨ ਸਤਪ੍ਰੀਤ ਸੱਤਾ ਕਿਉਂਕਿ ਵਿਕਰਮ ਮਜੀਠੀਆ ਦੇ ਬੇਹੱਦ ਨਜ਼ਦੀਕੀਆਂ ਦੇ ਵਿੱਚੋਂ ਜਾਣਿਆ ਜਾਂਦਾ ਉਹਦੇ ਵਿਆਹ ਸਮਾਰੋਹਾਂ ਦੇ ਵਿੱਚ ਸ਼ਾਮਲ ਸੀ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਰਿਹਾ ਬਲਕਿ ਇੱਕ ਵੇਲੇ ਵਿਕਰਮ ਮਜੀਠੀਆ ਦਾ ਬਹੁਤਾ ਕੰਮਕਾਜ ਉਹ ਹੀ ਸੰਭਾਲਦਾ ਸੀ ਸਰਕਾਰੀ ਗੱਡੀਆਂ ਉਹਨੂੰ ਦਿੱਤੀਆਂ ਹੋਈਆਂ ਸੀ ਸਰਕਾਰੀ ਕੋਠੀ ਉਹਨੂੰ ਦਿੱਤੀ ਹੋਈ ਸੀ ਕੰਮ ਉਹਦਾ ਕੀ ਸੀਗਾ ਕਿ ਇਥੋਂ ਜਿਹੜੇ ਨਸ਼ੇ ਬਣਾਉਣ ਵਾਲੀਆਂ ਮੈਡੀਸਨ ਤੇ ਲਿਕਵਿਡ ਜਿਹੜਾ ਸੀ ਉਹ ਇੰਟਰਨੈਸ਼ਨਲ ਤੌਰ ਦੇ ਉੱਤੇ ਸਮਗਲ ਕੀਤਾ ਜਾਂਦਾ ਸੀ ਬਲੂ ਕਾਰਨਰ ਨੋਟਸ ਕੋ ਦਾ ਤਾਂ ਹੁਣ ਜਾਰੀ ਹੋਇਆ ਕਿ ਇਸ ਜਾਂਚ ਨੂੰ ਮੌਜੂਦਾ ਸਰਕਾਰ ਨੇ ਅੱਗੇ ਵਧਾਇਆ ਇੱਕ ਨਾਮ ਜਿਹੜਾ ਸਭ ਤੋਂ ਵੱਡਾ ਉੱਭਰ ਕੇ ਸਾਹਮਣੇ ਆਇਆ ਉਹ ਸਖਤਪ੍ਰੀਤ ਸੱਤਾ ਹੈ ਇਹ ਨਾਮ ਅਖੀਰਲਾ ਨਹੀਂ ਹੈ ਇੰਟਰਨੈਸ਼ਨਲ ਡਰੱਗ ਰੈਕਡ ਦੀ ਹਰ ਤੰਦ ਤੱਕ ਪਹੁੰਚਿਆ ਜਾਵੇਗਾ